ਸਤਿ ਸ੍ਰੀ ਅਕਾਲ। ਲੈ ਕੇ ਆਇਆ ਜੀ ਨਵੀਂ ਕਹਾਣੀ, ਰਿਸ਼ਤਿਆਂ ਦਾ ਤੂਫਾਨ। ਲਹਿੰਦੇ ਵਾਲੇ ਪਾਸਿਓਂ ਕਾਲੇ ਬੱਦਲ ਅਤੇ ਤਕੜਾ ਤੂਫਾਨ ਆ ਰਿਹਾ ਸੀ। ਸਭ ਕਾਮੇ ਘਰਾਂ ਨੂੰ ਭੱਜ ਚੁੱਕੇ ਸਨ। ਸੁੱਚਾ ਮੋਟਰ ਤੇ ਬੈਠਾ ਸ਼ਾਮ ਦੀ ਚਾਹ ਪੀ ਰਿਹਾ ਸੀ। ਤੂਫਾਨ ਨੂੰ ਦੇਖ ਕੇ ਬੇਅੰਤ ਨੇ ਆਵਾਜ਼ ਮਾਰੀ, ਸੁੱਚਿਆ, ਭਾਂਡੇ ਸਾਂਭ, ਤੂਫਾਨ ਆ ਰਿਹਾ, ਘਰ ਚੱਲੀਏ। ਸੁੱਚਾ ਆਪਣੀ ਚਾਹ ਦੀ ਚੁਸਕੀ ਵਿੱਚ ਮਸਤ ਸੀ, ਜਿਵੇਂ ਉਹਨੂੰ ਤੂਫਾਨ ਦਾ ਕੋਈ ਖੌਫ ਹੀ ਨਹੀਂ ਸੀ। ਬੇਅੰਤ ਕਹਿੰਦਾ, ਸੁੱਚੇ ਸੁੱਚੇ। ਉਹ ਸਾਹੋ ਸਾਹੀ ਹੋਇਆ, ਹੁੰਦਾ ਹੈ। ਸੁੱਚਾ ਕਹਿੰਦਾ, ਸਾਹ ਤਾਂ ਲੈ ਲਾ, ਕੀ ਹੱਫ ਹੱਫ ਲਾਈ ਆ। ਬੇਅੰਤ ਕਹਿੰਦਾ, ਬਾਈ, ਸਾਹ ਤਾਂ ਇਹਨੇ ਨਹੀਂ ਲੈਣ ਦੇਣਾ ਜੇਕਰ ਆਪਾਂ ਘਰ ਨਾ ਪਹੁੰਚੇ ਇਹਦੇ ਆਉਣ ਤੋਂ ਪਹਿਲਾਂ। ਸੁੱਚਾ ਕਹਿੰਦਾ, ਠਹਿਰ ਥੋੜ੍ਹਾ, ਕੁਦਰਤ ਦਾ ਨਜ਼ਾਰਾ ਹੈ, ਤੱਕ ਲੈਣ ਦੇ। ਨਾਲੇ ਜਿਹੜਾ ਮੇਰੀ ਜ਼ਿੰਦਗੀ ਵਿੱਚ ਤੂਫਾਨ ਆਇਆ, ਉਹਦੇ ਤੋਂ ਵੱਡਾ ਤਾਂ ਨਹੀਂ ਇਹ ਤੂਫਾਨ। ਬੇਅੰਤ ਕਹਿੰਦਾ, ਬਾਈ, ਤੈਨੂੰ ਰੱਬ ਦਾ ਵਾਸਤਾ, ਆਪਣੀ ਮਾਂ ਦਾ ਵਾਸਤਾ, ਆਪਾਂ ਚੱਲਦੇ ਆਂ। ਸੁੱਚਾ ਕਹਿੰਦਾ, ਚੱਲ ਆਹ ਭਾਂਡੇ ਪਾ ਕਿਸੇ ਥੈਲੇ ਵਿੱਚ ਤੇ ਚੱਲਦੇ ਆਂ। ਬੇਅੰਤ ਕਹਿੰਦਾ, ਹਾਂ ਬਾਈ। ਬੇਅੰਤ ਸਾਰੇ ਭਾਂਡੇ ਅਤੇ ਖੇਤ ਵਿੱਚੋਂ ਤੋੜੀ ਸਬਜ਼ੀ ਇੱਕ ਥੈਲੇ ਵਿੱਚ ਪਾਉਂਦਾ ਹੈ ਤੇ ਬੁਲਟ ਤੇ ਬੈਠ ਜਾਂਦਾ ਹੈ। ਸੁੱਚਾ ਸਿਰਫ ਹਨੇਰ ਵੱਲ ਦੇਖ ਰਿਹਾ ਹੈ ਤੇ ਬੁਲਟ ਚਲਾ ਰਿਹਾ ਹੈ। ਬੇਅੰਤ ਕਹਿੰਦਾ, ਬਾਈ, ਤੁਸੀਂ ਕਿਹੜੇ ਤੂਫਾਨ ਦੀ ਗੱਲ ਕਰਦੇ ਸੀ ਵੈਸੇ? ਸੁੱਚਾ ਕਹਿੰਦਾ, ਕੋਈ ਨਹੀਂ, ਏਦਾਂ ਹੀ ਕਹਿ ਰਿਹਾ ਸੀ। ਚੱਲ ਹੁਣ ਥੋੜ੍ਹਾ ਸੰਭਲ ਕੇ ਬੈਠ ਜਾਈਂ, ਤੇਰੇ ਕਾਲੇ ਤੂਫਾਨ ਤੋਂ ਪਹਿਲਾਂ ਘਰ ਪਹੁੰਚਾ ਦੇਵਾਂ। ਇਹ ਕਹਿ ਕੇ ਸੁੱਚਾ ਰੇਸ ਵਧਾ ਦਿੰਦਾ ਹੈ। ਮੋਟਰਸਾਈਕਲ ਹਵਾ ਨਾਲ ਗੱਲਾਂ ਕਰਨ ਲੱਗਦੀ ਹੈ। ਸੁੱਚਾ ਇੱਕ ਵਧੀਆ ਘਰ ਦੇ ਵਿੱਚ ਜੰਮਿਆ ਸੀ। ਇੱਕ ਸੌ ਪੰਜਾਹ ਕਿੱਲਾ ਪੈਲੀ ਅਤੇ ਚੰਗਾ ਕਾਰੋਬਾਰ ਸੀ ਇਹਦੇ ਦਾਦੇ ਕੋਲ। ਦਲਵੀਰ ਸਿੰਘ ਸੁੱਚੇ ਦਾ ਪਿਓ ਹੈ। ਉਹ ਇੱਕੋ ਇੱਕ ਮੁੰਡਾ ਸੀ ਤਾਂ ਸਾਰੀ ਜਾਇਦਾਦ ਉਹਦੇ ਕੋਲ ਸੀ। ਸੁੱਚਾ ਤੇ ਬੇਅੰਤ ਦੋਵੇਂ ਭਰਾ ਸੀ। ਬੇਅੰਤ ਥੋੜ੍ਹੇ ਸਿੱਧੇ ਸੁਭਾਅ ਦਾ ਮੁੰਡਾ ਸੀ ਅਤੇ ਸੁੱਚਾ ਪੜ੍ਹਨ ਲਿਖਣ ਵਿੱਚ ਕਾਫੀ ਹੁਸ਼ਿਆਰ। ਸਕੂਲ ਛੱਡਣ ਤੋਂ ਬਾਅਦ ਬੇਅੰਤ ਹੀ ਖੇਤ ਦਾ ਕੰਮ ਸਾਂਭਦਾ ਸੀ। ਬਹੁਤ ਮਿਹਨਤੀ ਸੀ। ਸਾਰਾ ਦਿਨ ਕੰਮ ਕਰਨ ਵਾਲਿਆਂ ਦੇ ਨਾਲ ਕੰਮ ਕਰਵਾਉਂਦਾ ਸੀ। ਜਿਵੇਂ ਕਹਿ ਲਓ ਹੱਡਾਂ ਪੈਰਾਂ ਦਾ ਖੁੱਲ੍ਹਿਆ ਹੋਇਆ ਸੀ। ਸੁੱਚਾ ਪਿੰਡ ਵਿੱਚ ਸਕੂਲ ਸਕੂਲ ਫਿਰ ਸ਼ਹਿਰ ਵਿੱਚ ਪੜ੍ਹਨ ਗਿਆ। ਖੇਤ ਸਿਰਫ ਘੁੰਮਣ ਜਾਂਦਾ ਸੀ। ਹੁਣ ਵੀ ਛੁੱਟੀ ਆਇਆ ਸੀ ਕਾਲਜ ਦੀ। ਜਦੋਂ ਦਾ ਆਇਆ ਸੀ ਚੁੱਪਚਾਪ ਰਹਿੰਦਾ। ਖੇਤ ਜਾ ਕੇ ਮੋਟਰ ਤੇ ਬਹਿ ਚਾਹ ਦੇ ਵੱਟ ਕੱਢਦਾ।
ਬੇਅੰਤ, ਆ ਗਏ ਘਰ? ਦਰਵਾਜ਼ਾ ਖੋਲ੍ਹ ਥੱਲੇ ਲਹਿ ਕੇ। ਬੇਅੰਤ ਨੇ ਦਰਵਾਜ਼ਾ ਖੋਲ੍ਹਿਆ ਹੀ ਸੀ ਕਿ ਬਾਰਿਸ਼ ਸ਼ੁਰੂ ਹੋ ਗਈ। ਬਾਰਿਸ਼ ਦੇ ਨਾਲ-ਨਾਲ ਓਲੇ ਵੀ ਪੈਣ ਪੈ ਜਾਣ ਲੱਗ ਗਏ। ਜਲਦੀ-ਜਲਦੀ ਬਰਾਂਡੇ ਵਿੱਚ ਮੋਟਰਸਾਈਕਲ ਲਗਾਈ ਅਤੇ ਸੁੱਚਾ ਬਾਹਰ ਦਾ ਨਜ਼ਾਰਾ ਦੇਖਣ ਲੱਗ ਗਿਆ। ਆ ਗਏ ਮੇਰੇ ਸ਼ੇਰ ਪੁੱਤ? ਵੀਰੋ, ਉਹਨਾਂ ਦੀ ਮਾਂ ਨੇ ਪੁੱਛਿਆ। ਬੇਅੰਤ ਕਹਿੰਦਾ, ਅੱਜ ਵੀਰ ਨੇ ਬਚਾ ਦਿੱਤਾ, ਨਹੀਂ ਤਾਂ ਟਿੰਡ ਤੇ ਵੱਜਣੇ ਸੀ ਗੜੇ। ਵੀਰੋ ਕਹਿੰਦੀ, ਲੈ ਪੁੱਤਰ ਪਹਿਲਾਂ ਆ ਜਾਂਦੇ। ਸੁੱਚੇ ਤੂੰ ਚੁੱਪਚਾਪ ਹੈਂ, ਕੀ ਗੱਲ ਹੋਈ? ਜਦੋਂ ਦਾ ਆਇਆ ਬਸ ਗੁੰਮ ਜਿਹਾ ਰਹਿੰਦਾ। ਸੁੱਚਾ ਕਹਿੰਦਾ, ਐਵੇਂ ਹੀ ਬੇਬੇ, ਕੁਛ ਨਹੀਂ ਹੋਇਆ। ਬੇਅੰਤ ਕਹਿੰਦਾ, ਹਾਂ ਬੀਬੀ, ਮੈਂ ਵੀ ਆਹੀ ਕਿਹਾ, ਜਿਹੜਾ ਸਾਰਿਆਂ ਨੂੰ ਹਸਾਉਂਦਾ ਸੀ, ਕੀ ਹੋਇਆ ਉਹਨੂੰ, ਚੁੱਪ ਰਹਿੰਦਾ। ਸੁੱਚਾ ਨੀਵੀਂ ਪਾ ਕੇ ਆਪਣੇ ਕਮਰੇ ਵਿੱਚ ਚਲਾ ਗਿਆ ਅਤੇ ਅੰਦਰੋਂ ਆਵਾਜ਼ ਮਾਰ ਕੇ, ਮੰਮੀ ਚਾਹ ਪਿਲਾ ਦਿਓ। ਬੇਅੰਤ ਕਹਿੰਦਾ, ਹੁਣੇ ਤਾਂ ਬਾਟਾ ਚਾੜ੍ਹ ਕੇ ਆਇਆ। ਉਹ ਹਾਸੇ ਵਿੱਚ ਕਹਿੰਦਾ ਹੈ। ਵੀਰੋ ਕਹਿੰਦੀ, ਹਾਂ ਪੁੱਤ, ਬਣਾਉਂਦੀ ਹਾਂ, ਅੱਜ ਕੰਮ ਵਾਲੀ ਨਹੀਂ ਆਈ ਅਜੇ, ਨਹੀਂ ਤਾਂ ਪਕੌੜੇ ਬਣਾ ਲੈਂਦੇ। ਸੁੱਚਾ ਕਹਿੰਦਾ, ਚਾਹ ਹੀ ਦੇ ਦਿਓ, ਪਕੌੜੇ ਖਾਣ ਨੂੰ ਦਿਲ ਨਹੀਂ ਆ। ਵੀਰੋ ਕਹਿੰਦੀ, ਮੈਨੂੰ ਲੱਗਦਾ ਵਿਆਹ ਦੀ ਉਮਰ ਹੋ ਗਈ ਲਾਡਲੇ ਦੀ, ਤਾਂ ਹੀ ਖੋਇਆ ਰਹਿੰਦਾ। ਚਾਹ ਬਣ ਗਈ। ਸੁੱਚਾ ਚਾਹ ਲੈ ਕੇ ਚੁਬਾਰੇ ਚਲਾ ਜਾਂਦਾ ਹੈ। ਉੱਪਰ ਪਈ ਇੱਕ ਕੁਰਸੀ ਤੇ ਬੈਠ ਜਾਂਦਾ ਹੈ। ਬੈਠਾ ਬੈਠਾ ਸੋਚੀਂ ਪੈ ਜਾਂਦਾ ਹੈ, ਜੇਕਰ ਤੂੰ ਮੇਰੇ ਨਾਲ ਇੱਦਾਂ ਨਾ ਕਰਦੀ ਤਾਂ ਅੱਜ ਤੇਰੇ ਹੱਥ ਦੀ ਚਾਹ ਤੇ ਤੇਰੇ ਹੱਥੋਂ ਪਕੌੜੇ ਖਾਣੇ ਸੀ। ਬਟੂਏ ਵਿੱਚੋਂ ਫੋਟੋ ਕੱਢ ਕੇ ਬੋਲਣ ਲੱਗਿਆ। ਇਹ ਸਭ ਬੇਅੰਤ ਦੇਖ ਰਿਹਾ ਸੀ। ਫੋਟੋ ਦੇਖਦੇ ਦੇਖਦੇ ਸੁੱਚਾ ਰੋਣ ਲੱਗਿਆ। ਉਹਦੀਆਂ ਅੱਖਾਂ ਦੇ ਹੰਝੂ ਬੇਅੰਤ ਕੋਲੋਂ ਦੇਖੇ ਨਹੀਂ ਗਏ ਅਤੇ ਉਹ ਝੱਟ ਉਹਦੇ ਕੋਲ ਆ ਗਿਆ। ਬੇਅੰਤ ਕਹਿੰਦਾ, ਬਾਈ ਠੀਕ ਤਾਂ ਹੋ ਤੁਸੀਂ? ਸੁੱਚਾ ਕਹਿੰਦਾ, ਹਾਂ ਹਾਂ ਮੈਂ ਠੀਕ ਹਾਂ। ਉਹ ਫੋਟੋ ਨੂੰ ਲੁਕਾਉਂਦੇ ਅਤੇ ਡਰ ਕੇ ਬੋਲਿਆ। ਬੇਅੰਤ ਕਹਿੰਦਾ, ਵੀਰ ਤੁਸੀਂ ਗੱਲ ਨਹੀਂ ਦੱਸਦੇ, ਜਦੋਂ ਦੇ ਆਏ ਹੋ ਕਿਸੇ ਨਾਲ ਵੀ ਢੰਗ ਨਾਲ ਗੱਲ ਨਹੀਂ ਕੀਤੀ। ਦੇਖ, ਸਿਆਣੇ ਕਹਿੰਦੇ ਆ ਕਿ ਕਿਸੇ ਨੂੰ ਆਪਣਾ ਦੁੱਖ ਦੱਸਣ ਨਾਲ ਮਨ ਹੌਲਾ ਹੋ ਜਾਂਦਾ। ਸੁੱਚਾ ਕਹਿੰਦਾ, ਕੋਈ ਖਾਸ ਗੱਲ ਨਹੀਂ, ਤੈਨੂੰ ਫਿਰ ਦੱਸਦਾਂ। ਤੂੰ ਇਹ ਦੱਸ ਰੋਟੀਆਂ ਬਣ ਗਈਆਂ? ਭੁੱਖ ਬਹੁਤ ਲੱਗੀ ਆ। ਬੇਅੰਤ ਕਹਿੰਦਾ, ਉਹ ਮੈਂ ਤਾਂ ਭੁੱਲ ਗਿਆ, ਮੈਂ ਰੋਟੀ ਵਾਸਤੇ ਹੀ ਬੁਲਾਉਣ ਆਇਆ ਸੀ। ਦੋਵੇਂ ਜਣੇ ਥੱਲੇ ਆਉਂਦੇ ਆ। ਦਲਵੀਰ ਸਿੰਘ ਵੀ ਆ ਗਿਆ। ਸਾਰਾ ਟੱਬਰ ਇਕੱਠਾ ਬੈਠ ਕੇ ਰੋਟੀ ਖਾਣ ਦੀ ਤਿਆਰੀ ਵਿੱਚ ਆ। ਵੀਰੋ ਨੇ ਸਬਜ਼ੀ ਕੱਢ ਕੇ ਉਹਦੇ ਵਿੱਚ ਕਾਫੀ ਸਾਰੀ ਮੱਖਣੀ ਪਾ ਦਿੱਤੀ।
ਸੁੱਚਾ ਕਹਿੰਦਾ, ਬਹੁਤ ਔਖਾ ਆਪਣੇ ਆਪ ਨੂੰ ਪਤਲਾ ਕਰਦਾ, ਤੁਸੀਂ ਫਿਰ ਘਿਓ ਖਵਾ ਖਵਾ ਕੇ ਮੈਨੂੰ ਮੋਟਾ ਕਰ ਦਿੰਦੇ ਹੋ ਅਤੇ ਦੇਖੀਂ ਸਬਜ਼ੀ ਘੱਟ ਤੇ ਘਿਓ ਜ਼ਿਆਦਾ ਹੈ। ਵੀਰੋ ਕਹਿੰਦੀ, ਕੋਈ ਨਾ ਪੁੱਤ, ਤੂੰ ਕਿਹੜਾ ਰੋਜ਼-ਰੋਜ਼ ਖਾਣਾ ਹੈ। ਦਲਵੀਰ ਸਿੰਘ ਕਹਿੰਦਾ, ਇੱਕ ਕਮੀ ਜਿਹੀ ਲੱਗਦੀ। ਵੀਰੋ ਕਹਿੰਦੀ, ਹੁਣ ਕਾਹਦੀ ਕਮੀ? ਦਲਵੀਰ ਸਿੰਘ ਕਹਿੰਦਾ, ਵਿਹੜਾ ਸੁੰਨਾ ਜਿਹਾ ਜਾਪਦਾ, ਇੱਕ ਨੂੰਹ ਦੀ ਕਮੀ ਆ। ਉਹ ਸੁੱਚੇ ਵੱਲ ਵੇਖ ਕੇ ਕਹਿੰਦਾ ਹੈ। ਵੀਰੋ ਕਹਿੰਦੀ, ਅਜੇ ਮੇਰੇ ਪੁੱਤ ਦੇ ਹੱਸਣ ਖੇਡਣ ਦੇ ਦਿਨ ਆ, ਐਵੇਂ ਨਾ ਰੌਲਾ ਪਾ ਲਿਆ ਕਰ ਵਿਆਹ ਦਾ। ਇਹ ਸੁਣ ਕੇ ਸੁੱਚਾ ਰੋਟੀ ਵਿੱਚ ਛੱਡ ਕੇ ਖੜ੍ਹਾ ਹੋ ਜਾਂਦਾ ਹੈ ਅਤੇ ਉੱਪਰ ਵਾਲੇ ਕਮਰੇ ਵਿੱਚ ਚਲਾ ਜਾਂਦਾ ਹੈ। ਬੇਅੰਤ ਤੇ ਬਾਕੀ ਪਰਿਵਾਰ ਦੇ ਮੈਂਬਰ ਆਵਾਜ਼ ਮਾਰਦੇ ਆ ਤਾਂ ਕਹਿੰਦਾ, ਮੇਰਾ ਪੇਟ ਭਰ ਗਿਆ। ਬੇਅੰਤ ਸੋਚਦਾ ਹੈ ਕਿ ਕੀ ਹੋਇਆ ਹੈ ਬਾਈ ਨੂੰ, ਹੁਣੇ ਤਾਂ ਕਹਿ ਰਿਹਾ ਸੀ ਭੁੱਖ ਲੱਗੀ ਹੈ, ਸਬਜ਼ੀ ਵੀ ਵਧੀਆ ਬਣੀ ਆ ਵੀਰੇ ਦੇ ਪਸੰਦ ਦੀ। ਸੋਚਦਾ ਸੋਚਦਾ ਆਪਣੀ ਮਾਂ ਨੂੰ ਕਹਿੰਦਾ, ਬੀਬੀ, ਲੱਗਦਾ ਤੂਫਾਨ ਵੱਡਾ ਆਉਣ ਵਾਲਾ ਹੈ। ਉਹਦੀ ਗੱਲ ਸੁਣ ਕੇ ਦੋਵੇਂ ਉਹਦੇ ਵੱਲ ਦੇਖਣ ਲੱਗਦੇ ਆ, ਕਿਉਂਕਿ ਤੂਫਾਨ ਕਦੋਂ ਦਾ ਰੁਕ ਗਿਆ ਸੀ ਅਤੇ ਹੁਣ ਮੌਸਮ ਸਾਫ਼ ਸੀ, ਤਾਰੇ ਨਿਕਲੇ ਹੋਏ ਸੀ, ਰਾਤ ਠੰਡੀ ਹੋ ਗਈ ਸੀ, ਪਰ ਸੁੱਚੇ ਦੇ ਅੰਦਰ ਪਤਾ ਨਹੀਂ ਕੀ ਅੱਗ ਲੱਗੀ ਸੀ। ਸੁੱਚਾ ਆਪਣੀ ਮੰਜੀ ਤੇ ਉਸਲ ਵੱਟੇ ਲੈਂਦਾ ਸੌਣ ਦੀ ਕੋਸ਼ਿਸ਼ ਕਰਦਾ। ਬੇਅੰਤ ਕਹਿੰਦਾ, ਕੀ ਗੱਲ ਬਾਈ, ਦੱਸ ਦੇ ਮੈਨੂੰ ਵੀ, ਕੀ ਤੂਫਾਨ ਆਇਆ? ਸ਼ਾਇਦ ਇਸ ਤੂਫਾਨ ਦਾ ਕੋਈ ਹੱਲ ਲੱਭ ਲਈਏ। ਸੁੱਚਾ ਕਹਿੰਦਾ, ਤੈਨੂੰ ਕੀ ਦੱਸਾਂ। ਬੇਅੰਤ ਕਹਿੰਦਾ, ਕੁਝ ਤਾਂ ਦੱਸ, ਐਵੇਂ ਤੈਨੂੰ ਮੂੰਹ ਬਣਾ ਕੇ ਰਹਿੰਦੇ ਨੂੰ ਮੈਥੋਂ ਨਹੀਂ ਦੇਖਿਆ ਜਾਂਦਾ। ਸੁੱਚਾ ਕਹਿੰਦਾ, ਸੁਣ ਫਿਰ, ਜਦੋਂ ਮੈਂ ਪਹਿਲੀ ਵਾਰ ਗਿਆ ਸੀ ਸ਼ਹਿਰ ਪੜ੍ਹਨ ਵਾਸਤੇ ਤਾਂ ਜਾਂਦੇ ਹੀ ਮੈਨੂੰ ਇੱਕ ਕੁੜੀ ਮਿਲ ਗਈ। ਬੇਅੰਤ ਸਿੰਘ ਕਹਿੰਦਾ, ਅੱਛਾ ਬਾਈ। ਸੁੱਚਾ ਕਹਿੰਦਾ, ਮੈਂ ਜਿਹੜੀ ਕਲਾਸ ਵਿੱਚ ਸੀ ਉਹ ਵੀ ਉਸੇ ਕਲਾਸ ਵਿੱਚ ਸੀ, ਬਸ ਕਦੇ ਗੱਲ ਨਹੀਂ ਸੀ ਕਰਦੀ। ਬੇਅੰਤ ਕਹਿੰਦਾ, ਤੁਸੀਂ ਕਰ ਲੈਂਦੇ? ਬੇਅੰਤ ਨੇ ਸਹਿਜੇ ਜਿਹੇ ਕਿਹਾ। ਸੁੱਚਾ ਕਹਿੰਦਾ, ਕੋਸ਼ਿਸ਼ ਬਹੁਤ ਵਾਰੀ ਕੀਤੀ ਪਰ ਕਾਮਯਾਬ ਨਹੀਂ ਹੋਇਆ। ਬੇਅੰਤ ਕਹਿੰਦਾ, ਅੱਛਾ ਫਿਰ? ਸੁੱਚਾ ਕਹਿੰਦਾ, ਫਿਰ ਕਾਫੀ ਦਿਨ ਏਦਾਂ ਹੀ ਬੀਤ ਗਏ, ਸਿਰਫ ਇੱਕ ਦੂਜੇ ਨੂੰ ਵੇਖ ਲੈਂਦੇ ਸੀ, ਪਰ ਹਿੰਮਤ ਕਿਸੇ ਦੀ ਨਹੀਂ ਹੋਈ ਕਿ ਇੱਕ ਵਾਰ ਸਤਿ ਸ੍ਰੀ ਅਕਾਲ ਬੁਲਾਈਏ। ਫਿਰ ਇੱਕ ਦਿਨ ਅਸੀਂ ਸਾਰਿਆਂ ਨੇ ਘੁੰਮਣ ਜਾਣਾ ਸੀ, ਉਹ ਬੱਸ ਵਿੱਚ ਮੇਰੇ ਨਾਲ ਦੀ ਸੀਟ 'ਤੇ ਬੈਠੀ। ਬੇਅੰਤ ਕਹਿੰਦਾ, ਲੈ ਬਾਈ, ਹੁਣ ਤਾਂ ਬੁਲਾ ਲਿਆ ਹੋਣਾ। ਸੁੱਚਾ ਕਹਿੰਦਾ, ਮੈਂ ਕਿਹਾ ਸਤਿ ਸ੍ਰੀ ਅਕਾਲ ਜੀ। ਉਹਨੇ ਮੇਰੇ ਵੱਲ ਵੇਖਿਆ ਤੇ ਆਪਣੀਆਂ ਅੱਖਾਂ ਨਾਲ ਜਵਾਬ ਦਿੱਤਾ, ਮੂੰਹ ਤੋਂ ਕੁਝ ਨਾ ਬੋਲੀ।
ਬੇਅੰਤ ਕਹਿੰਦਾ ਹੱਸਦੇ ਹੋਏ, ਕਿਉਂ ਬਾਈ, ਗੂੰਗੀ ਸੀ? ਸੁੱਚਾ ਕਹਿੰਦਾ, ਮੈਨੂੰ ਵੀ ਏਦਾਂ ਲੱਗਿਆ, ਕਿਉਂਕਿ ਇੱਕ ਸਤਿ ਸ੍ਰੀ ਅਕਾਲ ਤੋਂ ਬਾਅਦ ਅਸੀਂ ਅੱਧਾ ਘੰਟਾ ਗੱਲ ਨਹੀਂ ਕੀਤੀ। ਫਿਰ ਮੈਂ ਪੁੱਛਿਆ, ਤੁਹਾਡਾ ਨਾਮ ਕੀ ਹੈ? ਉਹਨੇ ਆਪਣੇ ਮੱਥੇ ਵਾਲੇ ਵਾਲ ਪਿੱਛੇ ਵੱਲ ਕਰਕੇ ਕਿਹਾ, ਖੁਸ਼ੀ। ਅਤੇ ਤੁਹਾਡਾ? ਸੁੱਖਾ ਕਹਿੰਦਾ, ਸੁਖਚੈਨ। ਵੈਸੇ ਸਾਰੇ ਮੈਨੂੰ ਸੁੱਚਾ ਕਹਿੰਦੇ ਆ। ਖੁਸ਼ੀ ਕਹਿੰਦੀ, ਠੀਕ ਆ ਜੀ। ਬੇਅੰਤ ਕਹਿੰਦਾ, ਲੈ ਬਾਈ, ਕੁੜੀ ਤਾਂ ਬੋਲ ਪਈ, ਇੱਕ ਵਾਰ ਦਿਖਾ ਤਾਂ ਦੇ, ਮੈਨੂੰ ਪਤਾ ਤੇਰੇ ਬਟੂਏ ਵਿੱਚ ਫੋਟੋ ਆ ਉਹਦੀ। ਸੁੱਚਾ ਬਟੂਏ ਵਿੱਚੋਂ ਫੋਟੋ ਕੱਢਦਾ ਹੈ। ਬੇਅੰਤ ਦੇਖਦਾ ਹੈ, ਇਹ ਤਾਂ ਨਿਰੀ ਦੁੱਧ ਦੁੱਧ ਦੀ ਤਰ੍ਹਾਂ ਚਿੱਟੀ ਹੈ, ਅੱਖਾਂ ਵਿੱਚ ਇੰਨਾ ਨੂਰ ਹੈ ਜਿਵੇਂ ਫੋਟੋ ਵਿੱਚੋਂ ਹੁਣੇ ਬਾਹਰ ਆ ਜਾਏ। ਬਾਈ, ਬਹੁਤ ਸੋਹਣੀ ਹੈ। ਸੁੱਚਾ ਕਹਿੰਦਾ, ਹਾਂ ਛੋਟੇ, ਸੋਹਣੀ ਤਾਂ ਬਹੁਤ ਹੈ। ਜਦੋਂ ਉਹਨੇ ਪਹਿਲੀ ਵਾਰ ਮੱਥੇ ਦੀ ਲੱਟ ਹਟਾਈ ਤਾਂ ਲੱਗਿਆ ਅੱਖਾਂ ਨਾਲ ਦਿਲ ਕੱਢ ਲੈਣਾ ਉਹਨੇ। ਉਹਨੇ ਆਪਣਾ ਸਾਰਾ ਸਰੀਰ ਕਵਰ ਕਰਿਆ ਕਰਿਆ ਸੀ, ਗਰਮੀ ਸੀ ਤਾਂ ਕਰਕੇ। ਅਸੀਂ ਹਿਮਾਚਲ ਜਾਣਾ ਸੀ ਘੁੰਮਣ। ਮੇਰੀ ਸੀਟ ਟਾਕੀ ਵੱਲ ਸੀ। ਉਹਨੇ ਮੈਨੂੰ ਕਿਹਾ, ਗੱਲ ਸੁਣੋ, ਤੁਸੀਂ ਮੈਨੂੰ ਇੱਧਰ ਬੈਠਣ ਦਿਓ। ਸੁੱਚਾ ਕਹਿੰਦਾ, ਹਾਂਜੀ ਜ਼ਰੂਰ। ਖੁਸ਼ੀ ਕਹਿੰਦੀ, ਮੈਨੂੰ ਨਾ ਕੁਦਰਤ ਨੂੰ ਦੇਖਣਾ ਬਹੁਤ ਵਧੀਆ ਲੱਗਦਾ ਅਤੇ ਥੋੜ੍ਹਾ ਪਹਾੜਾਂ ਕਰਕੇ ਉਛਾਲੀਆਂ ਵੀ ਆ ਜਾਂਦੀਆਂ। ਸੁੱਚਾ ਕਹਿੰਦਾ, ਕੋਈ ਨਾ ਖੁਸ਼ੀ ਜੀ, ਤੁਸੀਂ ਬੈਠ ਜਾਓ, ਬਾਕੀ ਮੇਰੇ ਕੋਲ ਗੋਲੀ ਹੈ, ਉਹਦੇ ਨਾਲ ਉਛਾਲੀ ਨਹੀਂ ਆਉਂਦੀ। ਖੁਸ਼ੀ ਕਹਿੰਦੀ, ਲੱਗਦਾ ਤੁਸੀਂ ਵੀ ਮੇਰੀ ਤਰ੍ਹਾਂ ਹੋ। ਸੁੱਚਾ ਕਹਿੰਦਾ, ਐਦਾਂ ਹੀ ਸਮਝ ਲਓ। ਖੁਸ਼ੀ ਕਹਿੰਦੀ, ਡਰ ਲੱਗਦਾ ਤੁਹਾਨੂੰ? ਸੁੱਚਾ ਕਹਿੰਦਾ, ਨਹੀਂ, ਡਰ ਤਾਂ ਨਹੀਂ ਲੱਗਦਾ, ਬੱਸ ਵਿੱਚ ਸਫ਼ਰ ਨਹੀਂ ਕਰਿਆ ਜ਼ਿਆਦਾ। ਖੁਸ਼ੀ ਕਹਿੰਦੀ, ਠੀਕ ਆ ਜੀ। ਸੁੱਚਾ ਕਹਿੰਦਾ, ਤੁਸੀਂ ਹੋਰ ਸੁਣਾਓ, ਘਰ ਵਿੱਚ ਕੌਣ ਕੌਣ ਆ? ਖੁਸ਼ੀ ਕਹਿੰਦੀ, ਪਾਪਾ, ਵੀਰ ਅਤੇ ਇੱਕ ਛੋਟੀ ਭੈਣ ਆ। ਤੇ ਸੁੱਚਾ ਪੁੱਛਦਾ, ਮੰਮੀ? ਖੁਸ਼ੀ ਨੇ ਦੱਸਿਆ, ਮੰਮੀ ਜੀ ਬਚਪਨ ਵਿੱਚ ਹੀ ਅਕਾਲ ਚਲਾਣਾ ਕਰ ਗਏ ਸੀ। ਉਸ ਤੋਂ ਬਾਅਦ ਸਾਨੂੰ ਤਾਈ ਜੀ ਨੇ ਪਾਲਿਆ। ਪਾਪਾ ਸਰਕਾਰੀ ਅਧਿਆਪਕ ਹਨ। ਤੁਸੀਂ ਸੁਣਾਓ ਆਪਣੇ ਬਾਰੇ ਵਿੱਚ। ਸੁੱਚਾ ਕਹਿੰਦਾ, ਮੰਮੀ, ਪਾਪਾ ਅਤੇ ਇੱਕ ਨਿੱਕਾ ਵੀਰ ਹੈ। ਸਾਡੇ ਪੈਲੀ ਹੈ। ਪਾਪਾ ਅਤੇ ਛੋਟਾ ਵੀਰ ਕਿਸਾਨੀ ਕਰਦੇ ਆ। ਖੁਸ਼ੀ ਕਹਿੰਦੀ, ਅੱਛਾ, ਤੁਸੀਂ ਪਿੰਡ ਤੋਂ ਹੋ? ਸੁੱਚਾ ਕਹਿੰਦਾ, ਹਾਂਜੀ, ਪਿੰਡ ਦਾ ਦੇਸੀ ਜਿਹਾ ਬੰਦਾ। ਖੁਸ਼ੀ ਕਹਿੰਦੀ, ਮੈਂ ਤਾਂ ਕਦੇ ਪਿੰਡ ਗਈ ਹੀ ਨਹੀਂ, ਸ਼ਹਿਰ ਵਿੱਚ ਪੜ੍ਹੀ ਵੱਡੀ ਹੋਈ ਅਤੇ ਹੁਣ ਵੀ ਸ਼ਹਿਰ ਹੀ ਹਾਂ। ਸੁੱਚਾ ਕਹਿੰਦਾ, ਕੋਈ ਨਾ, ਮੈਂ ਘੁਮਾ ਕੇ ਲੈ ਆਊਂ ਪਿੰਡ। ਖੁਸ਼ੀ ਕਹਿੰਦੀ, ਹਾਂਜੀ ਜ਼ਰੂਰ। ਦੋਵੇਂ ਆਪਸ ਵਿੱਚ ਕਾਫੀ ਗੱਲਾਂ ਕਰਨ ਲੱਗਦੇ ਆ। ਬਾਹਰ ਦਾ ਨਜ਼ਾਰਾ ਦੇਖ ਕੇ ਖੁਸ਼ੀ ਕਹਿਣ ਲੱਗੀ, ਆ ਕਾਦਰ ਤੇਰੀ ਕੁਦਰਤ ਮੈਂ ਬੁੱਕਲ ਵਿੱਚ ਹੀ ਰੱਖ ਲਵਾਂ, ਅਜੀਬ ਹੀ ਹੈ ਅਜੂਬਾ ਵੀ ਕੋਲ ਆ ਕੇ ਤੱਕ ਲਵਾਂ। ਸੁੱਚਾ ਕਹਿੰਦਾ, ਵਾਹ, ਤੁਸੀਂ ਤਾਂ ਸ਼ਾਇਰੀ ਵੀ ਕਰਦੇ ਹੋ।
ਖੁਸ਼ੀ ਕਹਿੰਦੀ, ਧੰਨਵਾਦ ਜੀ, ਬਸ ਕਦੇ-ਕਦੇ ਦਿਲ ਕਰਦਾ ਕਰ ਲਈਦੀ ਹੈ। ਸੁੱਚਾ ਕਹਿੰਦਾ, ਮੈਂ ਵੀ ਕਦੇ-ਕਦੇ ਲਿਖਦਾ ਹਾਂ, ਜਦੋਂ ਕੋਈ ਦਿਲ ਨੂੰ ਵਧੀਆ ਲੱਗੇ। ਖੁਸ਼ੀ ਕਹਿੰਦੀ, ਅੱਛਾ ਜੀ, ਹੁਣ ਕੀ ਲਿਖਣਾ? ਸੁੱਚਾ ਕਹਿੰਦੀ ਹਾਂ ਸੁੱਚਾ ਕਹਿੰਦਾ, ਹਾਂਜੀ, ਹੁਣ ਤਾਂ ਮੇਰੇ ਕੋਲ ਸ਼ਬਦ ਨਹੀਂ ਬਿਆਨ ਕਰਨ ਦੇ ਲਈ ਐਨੀ ਖੂਬਸੂਰਤ ਨੂੰ ਦੇਖ ਕੇ। ਖੁਸ਼ੀ ਕਹਿੰਦੀ, ਮਤਲਬ? ਸੁੱਚਾ ਕਹਿੰਦਾ, ਕੁਛ ਨਹੀਂ, ਮੇਰਾ ਕਹਿਣ ਦਾ ਮਤਲਬ ਸੀ ਐਨੀ ਸੋਹਣੀ ਕੁਦਰਤ ਦੇਖੀ ਹੈ, ਮੇਰੇ ਕੋਲ ਸ਼ਬਦ ਨਹੀਂ, ਫਿਰ ਵੀ ਕੋਸ਼ਿਸ਼ ਕਰਦਾ। ਫਿਰ ਸੁੱਚੇ ਨੇ ਵੀ ਕੁਝ ਸ਼ਬਦ ਸੁਣਾਏ। ਬੱਸ ਵਿੱਚ ਬੈਠੇ ਸਾਰੇ ਕਹਿੰਦੇ, ਸਾਨੂੰ ਵੀ ਕੁਝ ਸੁਣਾਓ। ਸੁੱਚਾ ਕਹਿੰਦਾ, ਹਾਂਜੀ ਜ਼ਰੂਰ। ਉਹ ਥੋੜ੍ਹਾ ਹੱਸ ਕੇ ਕਹਿੰਦਾ ਹੈ, ਕੰਮ ਤਾਂ ਚੰਗੇ ਕੀਤੇ ਸੀ, ਬਸ ਨਾਮ ਨਹੀਂ ਆਇਆ ਕਦੇ, ਸੋਹਣੇ ਤਾਂ ਬਹੁਤ ਦੇਖੇ ਪਰ ਆਪਣਾ ਨਹੀਂ ਬਣਾਇਆ ਕਦੇ। ਸਭ ਉੱਚੀ ਉੱਚੀ ਤਾੜੀਆਂ ਮਾਰਦੇ ਆ। ਹੁਣ ਵਾਰੀ ਖੁਸ਼ੀ ਦੀ ਸੀ। ਸਭ ਕਹਿਣ ਲੱਗੇ, ਖੁਸ਼ੀ ਜੀ ਸੁਣਾਓ। ਕਿਤੇ ਸੁਨਸਾਨ ਹੈ, ਕਿਤੇ ਮੇਲਾ ਹੈ, ਕੋਈ ਗੁਰੂ ਹੈ ਕੋਈ ਚੇਲਾ ਹੈ, ਕਿਤੇ ਜੰਗਲ ਨੇ ਕਿਤੇ ਬੇਲਾ ਹੈ, ਸਭ ਹੈ ਅਪਨੋਂ ਕੇ ਸਾਥ, ਮੇਰਾ ਦਿਲ ਅਕੇਲਾ ਹੈ। ਬੇਅੰਤ ਕਹਿੰਦਾ, ਵਾਹ ਬਾਈ। ਐਦਾਂ ਨੁਕਤਾਚੀਨੀ ਕਰਦੇ ਸਫ਼ਰ ਦਾ ਆਨੰਦ ਆਉਣ ਲੱਗਿਆ ਸੀ। ਹੁਣ ਸਾਰੇ ਅੰਤਾਕਸ਼ਰੀ ਖੇਡਣ ਲੱਗ ਗਏ। ਖੁਸ਼ੀ ਦੀ ਆਵਾਜ਼ ਵਧੀਆ ਸੀ। ਕਾਫੀ ਮਸਤੀ ਕਰਦੇ ਕਰਦੇ ਅਸੀਂ ਰਸਤੇ ਵਿੱਚ ਰੁਕੇ। ਕੁੱਲੂ ਜਾਣ ਵੇਲੇ ਰਸਤੇ ਵਿੱਚ ਇੱਕ ਜਗ੍ਹਾ ਆਉਂਦੀ ਹੈ ਜਿੱਥੇ ਅਕਸਰ ਰੁਕਦੇ ਹਾਂ ਸਭ ਚਾਹ ਵਗੈਰਾ ਪੀਣ ਲਈ। ਜਦੋਂ ਬੱਸ ਤੋਂ ਥੱਲੇ ਉਤਰੇ ਤਾਂ ਠੰਡੀ ਹਵਾ ਚੱਲ ਰਹੀ ਸੀ। ਅਸੀਂ ਨਾਲ ਮੋਟੇ ਕੱਪੜੇ ਲਏ ਨਹੀਂ ਸੀ ਕਿਉਂਕਿ ਗਰਮੀ ਸੀ, ਫਿਰ ਵੀ ਇੰਨੀ ਜ਼ਿਆਦਾ ਨਹੀਂ ਸੀ। ਅਸੀਂ ਛੋਟੇ ਜਿਹੇ ਹੋਟਲ 'ਤੇ ਲੱਗੀਆਂ ਕੁਰਸੀਆਂ 'ਤੇ ਬੈਠ ਗਏ, ਚਾਹ ਆਰਡਰ ਕੀਤੀ। ਉੱਥੇ ਇੱਕ ਪੁਲ ਸੀ ਨਦੀ ਦੇ ਉਸ ਪਾਰ। ਉਹ ਪੁਲ ਤਾਰਾਂ ਤੋਂ ਬਣਿਆ ਸੀ, ਇੱਕ ਵੀ ਪਿੱਲਰ ਨਹੀਂ ਸੀ। ਅਸੀਂ ਉਸ ਪੁਲ 'ਤੇ ਜਾ ਕੇ ਦੂਜਿਆਂ ਵਾਂਗੂ ਫੋਟੋਆਂ ਖਿੱਚਣ ਲੱਗ ਗਏ। ਵਿਚਾਲੇ ਗਏ ਤਾਂ ਪੁਲ ਹਿੱਲਣ ਲੱਗ ਪਿਆ ਤਾਂ ਡਰ ਲੱਗਣ ਲੱਗਿਆ। ਖੁਸ਼ੀ ਕਹਿੰਦੀ, ਸੁੱਚੇ ਬਸ ਅੱਗੇ ਨਹੀਂ, ਡਰ ਲੱਗਦਾ। ਸੁੱਚਾ ਕਹਿੰਦਾ, ਚੱਲ ਆਪਾਂ ਵਾਪਸ ਚੱਲਦੇ ਆਂ। ਮੈਨੂੰ ਮੇਰੇ ਨਾਲ ਦੇ ਕਹਿਣ ਲੱਗੇ, ਤੂੰ ਕੁੜੀ ਨੂੰ ਪ੍ਰਪੋਜ਼ ਕਰ ਦੇ। ਮੈਨੂੰ ਅਜੇ ਡਰ ਲੱਗ ਰਿਹਾ ਸੀ, ਪਰ ਹਿੰਮਤ ਜਿਹੀ ਕਰਕੇ ਮੈਂ ਉਹਦੇ ਹੱਥ ਉੱਪਰ ਹੱਥ ਰੱਖਿਆ। ਉਹ ਝੱਟ ਕੁਰਸੀ ਤੋਂ ਖੜ੍ਹੀ ਹੋ ਗਈ, ਗੁੱਸੇ ਵਿੱਚ ਬੱਸ ਦੇ ਅੰਦਰ ਚਲੀ ਗਈ। ਫਿਰ ਫਿਰ ਉਹ ਸੁਣਦਾ ਪਿਆ, ਲੱਗਦਾ ਪਤੰਦਰ ਸੌਂ ਗਿਆ ਸੀ। ਬੇਅੰਤ ਦੀ ਅੱਖ ਲੱਗ ਗਈ ਸੀ ਗੱਲ ਸੁਣਦੇ ਸੁਣਦੇ। ਸੁੱਚਾ ਵੀ ਹੁਣ ਸੌਂ ਗਿਆ ਸੀ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਜ਼ਰੂਰ ਕਰਿਓ ਜੀ। ਕਹਾਣੀ ਸੁਣਨ ਦੇ ਲਈ ਧੰਨਵਾਦ।